ਨੂੰ ਪ੍ਰਣਾਮ, ਨੂੰ ਪ੍ਰਣਾਮ, ਨੂੰ ਪ੍ਰਣਾਮ। ਚੁਰਾਸੀ ਦੇ ਸ਼ਹੀਦ ਕਰੋ, ਬੰਦ ਕਰੋ। ਸਿੱਖਾਂ ਦੀ ਧਾਰਮਿਕ ਆਜ਼ਾਦੀ ਤੇ ਹਮਲਾ ਬੰਦ ਕਰੋ, ਬੰਦ ਕਰੋ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਰਕਾਰ ਜ਼ਿੰਮੇਵਾਰੀ ਹੈ ਜਿਹੜੀ ਪੁਲਿਸ ਸਾਨੂੰ ਦਿਨੇ ਸਹਿਯੋਗ ਕਰਦੀ ਹੈ, ਰਾਤ ਨੂੰ ਕਿਤੇ।
ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਿੱਖਾਂ ਦੀ ਧਾਰਮਿਕ ਆਜ਼ਾਦੀ ਤੇ ਹਮਲਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿੱਖਾਂ ਦੀ ਧਾਰਮਿਕ ਆਜ਼ਾਦੀ।
ਬੀਤੇ ਦਿਨੀ ਲੁਧਿਆਣਾ ਦੇ ਅਯਾਲੀ ਪਿੰਡ ਵਿੱਚ ਗੁਰਦੁਆਰਾ ਥੜਾ ਸਾਹਿਬ ਵਿਖੇ ਇੱਕ ਸਮਾਗਮ ਕਰਵਾਇਆ ਜਾਂਦਾ। ਸਮਾਗਮ ਹੁੰਦਾ, ਉਹ 'ਚ ਸਿੱਖ ਸ਼ਰਧਾਲੂ ਮੌਜੂਦ ਹੁੰਦੇ ਆ। ਉਹਨਾਂ ਨੂੰ ਪੁਲਿਸ ਵੱਲੋਂ ਹਰਾਸਮੈਂਟ ਕੀਤੀ ਜਾਂਦੀ ਹੈ। ਇਹ ਉਹਨਾਂ ਦੇ ਬਿਆਨ ਹੈ ਕਿ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਉਹ ਅੱਜ ਆਪਣੀ ਗ੍ਰਿਫਤਾਰੀਆਂ ਦੇਣ ਆਏ ਨੇ। ਪੁਲਿਸ ਉਹਨਾਂ ਦੇ ਘਰੇ ਜਾਂਦੀ, ਉਹਨਾਂ ਦੀ ਮਾਤਾਵਾਂ ਦੀ ਫੋਟੋਆਂ ਖਿੱਚਦੀ ਆ। ਕੀ ਮਾਮਲਾ ਸੀ, ਅਸੀਂ ਉਹਨਾਂ ਦੇ ਮੂੰਹੋਂ ਹੀ ਜਾਣਾਂਗੇ ਕੀ ਮਾਮਲਾ। ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਇਹ ਜੀ ਅੱਜ ਅਸੀਂ ਇੱਥੇ ਆਪਣਾ ਪ- ਰੋਸ ਪ੍ਰਦਰਸ਼ਨ ਕਰਨ ਆਏ ਹਾਂ, ਜਿਹੜਾ ਜੂਨ ਚੁਰਾਸੀ ਸ਼ਹੀਦਾਂ ਦੀ ਯਾਦ ਵਿੱਚ ਪੂਰੇ ਪੰਜਾਬ ਦੇ ਵਿੱਚ ਸਮਾਗਮ ਹੁੰਦੇ ਨੇ। ਅਕਾਲ ਤਖਤ ਸਾਹਿਬ ਦੇ ਸਭ ਤੋਂ ਵੱਡਾ ਸਮਾਗਮ ਉੱਥੇ ਕੀਤਾ ਜਾਂਦਾ ਵਾ, ਉੱਥੇ ਯਾਦ ਕੀਤਾ ਜਾਂਦਾ ਸ਼ਹੀਦਾਂ ਨੂੰ। ਪਰ ਪੂਰੇ ਪੰਜਾਬ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਪਰੇਸ਼ਾਨ ਕੀਤਾ ਜਾਂਦਾ ਨੌਜਵਾਨਾਂ ਨੂੰ, ਕਿਉਂਕਿ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਰੱਖਦੇ ਹਾਂ ਤੇ ਸਾਨੂੰ ਪਰੇਸ਼ਾਨ ਕੀਤਾ ਜਾਂਦਾ। ਉਸ ਸੰਬੰਧ ਵਿੱਚ ਇੱਥੇ ਆਏ ਹਾਂ ਕਿ ਸਾਡੇ ਘਰਾਂ ਦੇ ਵਿੱਚ ਪੁਲਿਸ ਗਈ ਆ, ਇਹਨਾਂ ਦੇ ਘਰੇ ਪੁਲਿਸ ਗਈ ਆ ਤੇ ਇਹਨਾਂ ਦੇ ਮਾਤਾ ਜੀ ਦੀ ਫੋਟੋ ਖਿੱਚ ਕੇ ਲੈ ਗਏ। ਅਸੀਂ ਇਹੀ ਸਵਾਲ ਪੁੱਛਣਾ ਕਿ ਇਹਨਾਂ ਦੇ ਮਾਤਾ ਜੀ ਦਾ ਕੀ ਕਸੂਰ ਆ, ਉਹਨਾਂ ਦੀ ਫੋਟੋ ਕਿਉਂ ਖਿੱਚੀ ਆ?
ਫੋਟੋ ਖਿੱਚੀ ਗਈ ਹੈ ਤੁਹਾਡੇ ਘਰੇ ਪੁਲਿਸ ਗਈ, ਕੀ ਕਹਿਣਾ ਚਾਹੋਗੇ?
ਭਾਜੀ ਦੇਖੋ, ਸਾਨੂੰ ਵਾਰ-ਵਾਰ ਇਹ ਕਿਉਂ ਮਹਿਸੂਸ ਕਰਾਇਆ ਜਾਂਦਾ ਵੀ ਤੁਸੀਂ ਗੁਲਾਮ ਹੋ? ਅਸੀਂ ਵਾਰ-ਵਾਰ ਜਦ ਪ੍ਰਸ਼ਾਸਨ ਨੂੰ, ਐਸਐਚਓ ਸਾਹਿਬ ਨੂੰ ਬੇਨਤੀ ਕਰਕੇ ਆਏ ਹਾਂ ਥਾਣੇ ਵਿੱਚ ਜਾ ਕੇ ਵੀ ਸਾਨੂੰ ਨਾ ਹਰਾਸਮੈਂਟ ਕਰੋ। ਕਦੇ ਕਿਸੇ ਥਾਣੇ ਦਾ, ਕਦੇ ਸਾਨੂੰ ਜ- ਆਪਣਾ ਜ- ਢੰਡਾਰੀ ਤੋਂ ਫੋਨ ਆ ਰਿਹਾ, ਕਦੇ ਸਾਨੂੰ ਵਿਸ਼ਵਕਰਮਾ ਚੌਂਕ ਤੋਂ ਆ ਰਿਹਾ, ਕਦੇ ਛੇ ਨੰਬਰ ਡਿਵੀਜ਼ਨ ਤੋਂ ਆ ਰਿਹਾ ਵੀ ਵਾਰ-ਵਾਰ ਹਰਾਸਮੈਂਟ ਨਾ ਕਰੋ, ਸਾਡਾ ਕੋਈ ਪ੍ਰੋਗਰਾਮ ਨਹੀਂ, ਸਾਡਾ ਛੇ ਤਰੀਕ ਦਾ ਪ੍ਰੋਗਰਾਮ, ਅਸੀਂ ਦਰਬਾਰ ਸਾਹਿਬ ਜਾਣਾ। ਸਾਨੂੰ ਫੇਰ ਵੀ ਜਾਣ ਕੇ ਹਰਾਸਮੈਂਟ ਕੀਤਾ ਜਾ ਰਿਹਾ, ਜਲੀਲ ਕੀਤਾ ਜਾਂਦਾ, ਮਾਤਾ ਪਿਤਾ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਆਪਣੇ ਮੁੰਡੇ ਨੂੰ ਸਾਨੂੰ ਕੋਈ ਮਿਲੇ ਆ ਕੇ। ਕਿਉਂ ਮਿਲੇ? ਅਸੀਂ ਕਿਹੜਾ ਕ੍ਰਿਮੀਨਲ ਕਾਈਂਡ ਕੀਤਾ? ਅਸੀਂ ਕੀ ਕੀਤਾ? ਅਸੀਂ ਕੀ ਭੜਕਾਊ ਬਿਆਨ ਦਿੱਤਾ? ਤੁਸੀਂ ਦੱਸੋ ਸਾਨੂੰ।
ਤੇ ਤੁਹਾਡੀ ਹੁਣ ਅਗਲੀ
ਨੂੰ ਪੁੱਛਣਾ ਹੈ ਕਿ ਇਸ ਇਹ ਸਾਨੂੰ ਆਜ਼ਾਦੀ ਕਿੰਨੀ ਕਾ ਸੰਵਿਧਾਨ ਦੇ ਵਿੱਚ ਸਾਨੂੰ ਕਿੰਨੀ ਕੁ ਆਜ਼ਾਦੀ ਆ, ਇੱਥੇ ਸਾਨੂੰ ਅਸੀਂ ਕਿੰਨਾ ਕਰ ਸਕਦੇ ਹੋ, ਸਾਨੂੰ ਦੱਸ ਦਿਓ ਕਿ ਇਹਨਾਂ ਦੀ ਮਾਤਾਵਾਂ ਦਾ ਕੋਈ ਕਸੂਰ ਹੈ?
ਪਿਛਲੇ ਦਿਨੀ ਪੰਜ ਜੂਨ ਨੂੰ ਪੂਰੇ ਵੈਸੇ ਤਾਂ ਪੰਜਾਬ ਦੇ ਵਿੱਚ ਹੀ ਗੁਰਮਤਿ ਘਰਾਂ ਦੇ ਵਿੱਚ ਘੱਲੂਘਾਰਾ ਦਿਵਸ ਨੂੰ ਸ਼ਾਂਤੀਪੂਰਵਕ ਜਿਹੜੇ ਸਾਡੇ ਗੁਰਮਤਿ ਸਮਾਗਮ ਹੁੰਦੇ ਆ, ਉਹ ਕਰਵਾਏ ਜਾਂਦੇ।
ਕੀ ਸਾਡੀਆਂ ਮਾਤਾਵਾਂ ਦਾ ਕੋਈ ਕਸੂਰ ਹੈ ਕਿ ਉਹਨਾਂ ਦੀਆਂ ਫੋਟੋ ਖਿੱਚੀਆਂ ਜਾਂਦੀਆਂ? ਅਸੀਂ ਇਹਨਾਂ ਤੋਂ ਇਹੀ ਜਵਾਬ ਲੈਣਾ ਕਿ ਤੁਹਾਡੇ ਮੁਲਾਜ਼ਮ ਸ਼ਰਾਬ ਪੀ ਕੇ ਰਾਤਾਂ ਨੂੰ ਘਰਾਂ ਦੇ ਵਿੱਚ ਜਾਂਦੇ ਨੇ ਔਰ ਫੋਟੋ ਖਿੱਚ ਖਿੱਚ ਕੇ ਲਿਆਉਂਦੇ ਨੇ, ਕੀ ਇਹ ਕੀ ਇਹ ਜਾਇਜ਼ ਹੈ?
ਇਸੇ ਤਰ੍ਹਾਂ ਹੀ ਸਿੱਖ ਯੂਥ ਪਾਵਰ ਆਫ ਪੰਜਾਬ ਦੇ ਜਿਹੜੇ ਨੌਜਵਾਨ ਨੇ, ਗੁਰਦੁਆਰਾ ਥੜਾ ਸਾਹਿਬ ਅਯਾਲੀ ਪਿੰਡ ਵਿਖੇ ਇਹਨਾਂ ਨੇ ਪੰਜ ਜੂਨ ਨੂੰ ਰਾਤ ਨੂੰ ਗੁਰਮਤਿ ਸਮਾਗਮ ਕਰਾਇਆ ਬੜਾ ਸ਼ਾਂਤੀਪੂਰਵਕ, ਜੋ ਸਾਡਾ ਕੌਮੀ ਹੱਕ ਹੈ। ਸ਼ਹੀਦੀ ਦਿਹਾੜੇ ਮਨਾਉਣੇ ਸਾਡਾ ਹੱਕ ਆ, ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਆ। ਅਸੀਂ ਆਪਣੇ ਗੁਰੂ ਸਾਹਿਬ ਦੇ ਪੰਚਵੇਂ ਪਾਤਸ਼ਾਹ ਸ਼ਹੀਦੀ ਦਿਹਾੜੇ ਮਨਾਉਂਦੇ ਆ, ਨੌਵੇਂ ਪਾਤਸ਼ਾਹ ਹਿੰਦੀ ਚਾਦਰਾ ਸ਼ਹੀਦੀ ਦਿਹਾੜਾ ਮਨਾਉਂਦੇ ਆ, ਸਾਹਿਬ ਹੋਰ ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਬਾਬਾ ਦੀਪ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਹੋਰ ਦੋ ਘੱਲੂਘਾਰੇ ਇਹੋ ਜਿਹੇ ਪਹਿਲਾਂ ਹੋਏ ਨੇ ਜਿਹਦੇ 'ਚ ਛੋਟਾ ਵੱਡਾ ਘੱਲ ਘੱਲੂਘਾਰਾ, ਵੱਡਾ ਘੱਲੂਘਾਰਾ, ਜਿਹੜਾ ਹੁਣ ਜੂਨ ਚੁਰਾਸੀ ਘੱਲੂਘਾਰਾ ਉਹਦੇ ਲੜੀ ਉਹਦਾ ਵੀ ਗੁਰਮਤਿ ਸਮਾਗਮ ਇਹਨਾਂ ਨੌਜਵਾਨਾਂ ਨੇ ਮਨਾਇਆ। ਤੇ ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਤੁਹਾਨੂੰ ਸਿੱਖ ਨੌਜਵਾਨ ਕਿਉਂ ਚੁੱਭਦੇ ਆ?
ਜਦ ਕਿ ਪੂਰੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਗੁਰਮਤਿ ਸਮਾਗਮ ਮਨਾਏ ਗਏ, ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਗਈਆਂ, ਬਿਆਨਬਾਜ਼ੀ ਵੀ ਹੋਈ, ਕਿਸੇ ਦੀ ਗ੍ਰਿਫਤਾਰੀ ਨਹੀਂ। ਪਰ ਲੁਧਿਆਣੇ ਦੇ ਵਿੱਚ ਜਿਹੜੇ ਸਿੱਖ ਯੂਥ ਪਾਵਰ ਦੇ ਨੌਜਵਾਨ ਨੇ, ਅੰਮ੍ਰਿਤਧਾਰੀ ਸਿੰਘ ਨੇ, ਇਹਨਾਂ ਦੇ ਘਰਾਂ ਦੇ ਵਿੱਚ ਕਿਉਂ ਛਾਪੇ ਮਾਰ ਕੇ ਤੰਗ ਪਰੇਸ਼ਾਨ ਕੀਤਾ? ਇਹਨਾਂ ਦਾ ਕਸੂਰ?
ਸਿੰਘ ਸਾਹਿਬਾਨਾਂ ਨੇ ਇੱਕ ਐਲੀਗੇਸ਼ਨ ਲਾਇਆ ਸੀ ਕੁਛ ਉਹਨਾਂ ਦੇ ਘਰੇ ਪੁਲਿਸ ਭੇਜੀ ਗਈ ਸੀ।
ਨਹੀਂ, ਉਹ ਪੁਲਿਸ ਜਿਵੇਂ ਤੁਸੀਂ ਸੁਣਿਆ ਹੀ ਆ ਕਿ ਮੈਂ ਹੁਣ ਜਿਹੜੀ ਇਹਨਾਂ ਨਾਲ ਗੱਲਬਾਤ ਕੀਤੀ ਹੈ, ਉਹਦੇ 'ਚ ਇਹੀ ਸੀ ਕਿ ਹਰ ਸਾਲ ਜਿਵੇਂ ਘੱਲੂਘਾਰਾ ਹੁੰਦਾ ਇੱਕ ਤੋਂ ਛੇ ਤਰੀਕ ਤੱਕ, ਤਾਂ ਸਾਨੂੰ ਐਪਰੀਹੈਂਸ਼ਨ ਹੁੰਦੀ ਹੈ ਕਿ ਕਿਤੇ ਆਪਸ 'ਚ, ਜਿਵੇਂ ਦੋ ਸਾਲ ਪਹਿਲੇ ਦੋ ਹਜ਼ਾਰ ਉੱਨੀ 'ਚ ਹੋ ਗਿਆ ਸੀਗਾ, ਇੱਥੇ ਸੰਗਲੇ ਸ਼ਿਵਾਲੇ ਕੁਛ ਬਾਹਰ ਦੇ ਸ਼ਰਾਰਤੀ ਲੋਕ ਆ ਗਏ ਸੀਗੇ, ਤਾਂ ਹਿੰਦੂ ਜਥੇਬੰਦੀਆਂ ਅਤੇ ਇਹ ਆਹਮਣੇ ਸਾਹਮਣੇ ਹੋ ਗਏ ਸੀ। ਤਾਂ ਉਸ ਚੀਜ਼ ਨੂੰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ, ਉਸ ਚੀਜ਼ ਨੂੰ ਉਹ ਚੀਜ਼ ਨਾ ਦੁਬਾਰਾ ਆਵੇ, ਤਾਂ ਉਹਦੇ ਲਈ ਅਸੀਂ ਪ੍ਰੀਵੈਂਟਿਵ ਇਹ ਕੀਤਾ ਸੀਗਾ ਕਿ ਜਿਹੜੇ ਕੋਈ ਮੇਨ ਉੱਘੇ ਲੀਡਰ ਇਹਨਾਂ ਦੇ ਦੋਨੋਂ ਪਾਸੇ, ਸ਼ਿਵ ਸੈਨਾ ਅਤੇ ਇਹਨਾਂ ਦੇ ਸੀਗੇ, ਉਹਨਾਂ ਦੇ ਘਰੇ ਅਸੀਂ ਸਿਕਿਉਰਿਟੀ ਆਪਣੀ ਲਾ ਤੀ ਸੀ ਕਿ ਛੇ ਤਰੀਕ ਅਰਲੀ ਮਾਰਨਿੰਗ ਕਿ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ।
ਤੇ ਸਰ, ਕੁਛ ਐਲੀਗੇਸ਼ਨ ਸੀਗਾ ਕਿ ਪੁਲਿਸ ਵਾਲੇ ਸ਼ਰਾਬ ਪੀ ਕੇ ਜਾਂ ਉਹਨਾਂ ਦੀ ਫੋਟੋਆਂ ਘਰਦਿਆਂ ਦੀ ਖਿੱਚੀਆਂ ਸੀਗੀਆਂ।
ਉਹ ਉਹ ਜਿਹੜੀ ਇਹਨਾਂ ਨੇ ਦੱਸੀਆਂ, ਉਹ ਅਸੀਂ ਵੈਰੀਫਾਈ ਕਰਾ ਲੈਂਦੇ ਹਾਂ। ਕਿਸੇ ਨੇ ਜੋ ਕੀਤੀ ਹੈ ਤਾਂ ਜੋ ਅਗਰ ਕੋਈ ਇਹੋ ਜਿਹੀ ਗੱਲ ਕੀਤੀ ਹੈ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
D C P Ashwani Kapoor law and order ਸਾਹਿਬ ਨੇ ਇਹ ਕਹਿ ਰਹੇ ਨੇ ਕਿ ਇਹ ਸਿਰਫ ਇੱਕ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਹੋਏ ਇਹਨਾਂ ਦੀ ਸੁਰੱਖਿਆ ਵਾਸਤੇ ਅਸੀਂ ਪੁਲਿਸ ਲਾਈ ਸੀਗੀ ਅਤੇ ਜੋ ਇਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕੁਝ ਪੁਲਿਸ ਮੁਲਾਜ਼ਮ ਇਹਨਾਂ ਦੇ ਘਰੇ ਆਏ ਨੇ, ਸ਼ਰਾਬ ਪੀਤੀ ਹੋਈ ਹੈ ਜਾਂ ਇਹਨਾਂ ਦੇ ਘਰਦਿਆਂ ਦੀ, ਮਾਤਾਵਾਂ ਦੀ, ਭੈਣਾਂ ਦੀ ਫੋਟੋ ਖਿੱਚੀ ਗਈ ਹੈ, ਅਸੀਂ ਉਹਨਾਂ ਦੀ ਵੈਰੀਫਾਈ ਕਰਾਂਗੇ। ਅਗਰ ਕੋਈ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਕੈਮਰਾਮੈਨ ਹਰਜੀਤ ਦੇ ਨਾਲ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.